ਜਦੋਂ ਪਾਣੀ ਆ ਗਿਆ, ਘੱਟ ਤੋਂ ਘੱਟ ਬੰਨ ਬਣਾਉਣ ਵਾਸਤੇ ਆਪਣੀ ਸਰਕਾਰ ਦੀਆਂ ਜੇਸੀਬੀਆਂ, ਫੋਕਲਿਫਟਾਂ, ਇੰਜੀਨੀਅਰ ਭੇਜ ਦਿਓ, ਮਹਿਕਮਾ ਭੇਜ ਦਿਓ, ਪੁਲਿਸ ਭੇਜ ਦਿਓ, ਇਕੱਠੇ ਕਰਕੇ ਲੱਗ ਜਾਓ। ਨਹੀਂ, ਇੰਨੇ ਢੀਠ ਅੱਜ ਤੱਕ ਵੀ ਨਹੀਂ। ਹੁਣ ਜਿੰਨੇ ਵੀ ਬੰਦ ਹੈ, ਸੰਗਤ ਨੇ ਬੰਨੇ ਹੈ। ਡੀਜ਼ਲ ਵੀ ਸੰਗਤ ਨੇ ਪਾਇਆ ਹੈ, ਟਰੈਕਟਰ ਵੀ ਆਪਣੇ ਕੱਢੇ ਆ ਵਿਚਾਰਿਆਂ ਨੇ। ਕਿਸੇ ਨੇ 1000 ਰੁਪਏ ਕਿੱਲਾ ਕੋਲੋਂ ਪਾ ਕੇ ਬਚਾਇਆ ਆਪਣਾ ਇਲਾਕਾ, ਕਿਸੇ ਨੇ 100-100 ਰੁਪਏ ਇਕੱਠਾ ਕਰਕੇ ਪਾਇਆ। ਇੰਨਾ ਤਰਫੋਂ ਕੁਛ ਨਹੀਂ। ਅੱਛਾ, ਹੁਣ ਕੀ ਹੈ? ਮੈਂ ਹੱਥ ਜੋੜ ਕੇ ਬੇਨਤੀ ਕਰਨਾ, ਬਹੁਤ ਨੁਕਸਾਨ ਕਰ ਲਿਆ ਆਪਾਂ ਪੰਜਾਬ ਦਾ ਤਜਰਬੇ ਕਰ ਕਰਕੇ। ਇਹਨੂੰ ਬਣਾ ਦਿਓ ਜੀ, ਇਹਨੂੰ ਬਣਾ ਦਿਓ ਜੀ, ਆਹ ਨਵਾਂ ਆ ਗਿਆ ਜੀ, ਇਹਨੇ ਸਹੁੰ ਖਾ ਲਈ ਜੀ, ਇਸ ਕਰਕੇ ਇਹਨੂੰ ਵੋਟਾਂ ਪਾ ਦਿਓ। ਜਿਹੜੇ ਸਹੁੰ ਖਾਂਦੇ ਨਾ, ਸਹੀ ਮਾਇਨੇ ਤੇ ਉਹਨਾਂ ਨੇ ਠੱਗੀ ਮਾਰਨੀ ਹੈ। ਅਕਾਲੀ ਦਲ ਜ਼ਬਾਨ ਦਾ ਪੱਕਾ ਹੈ। ਅਸੀਂ ਜੋ ਕਹਿੰਦੇ ਆ ਕਰਦੇ ਹਾਂ। ਆ ਸਾਡਾ ਘਰ ਹੈ। ਅਕਾਲੀ ਦਲ ਵਾਸਤੇ ਪੰਜਾਬ ਪਰਿਵਾਰ ਹੈ। ਉਹਨਾਂ ਵਾਸਤੇ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਕਾਂਗਰਸ ਹੈ, ਭਾਵੇਂ ਬੀਜੇਪੀ ਹੈ, ਭਾਵੇਂ ਝਾੜੂ ਵਾਲੇ ਹੈ, ਉਹਨਾਂ ਵਾਸਤੇ ਘਰ ਨਹੀਂ ਆ, ਗੈਸਟ ਹਾਊਸ ਹੈ। ਸੈਰ ਸੂਰ ਕਰਨ ਆਏ ਆ, ਜੇ ਦਾਅ ਬਣ ਗਿਆ ਰਹਿ ਗਏ 5 ਸਾਲ, ਨਹੀਂ ਦਾਅ ਬਣਿਆ ਤਾਂ ਅਗਲੇ ਕਿਸੇ ਸੂਬੇ ਚਲੇ ਜਾਣਾ ਇਹਨਾਂ ਨੇ। ਇਹਨਾਂ ਦਾ ਕੀ ਲਗਾਅ ਤੁਹਾਡੇ ਨਾਲ? ਤੁਹਾਡਾ ਨੁਕਸਾਨ ਹੋਇਆ। ਤੁਸੀਂ ਦੇਖੋ ਕਿ ਜੇ ਹਰ ਚੀਜ਼ ਤੇ ਕੇਜਰੀਵਾਲ ਦੀ ਫੋਟੋ ਆ, ਮੌਕਾ ਕੇਜਰੀਵਾਲ ਦਿਓ, ਕਿਉਂ ਨਹੀਂ ਆ ਕੇ ਤੇ ਬੰਨਾਂ ਤੇ ਖੜਿਆ? ਕਿਉਂ ਨਹੀਂ ਮੁੱਖ ਮੰਤਰੀ ਬੰਨਾਂ ਤੇ ਖੜ ਕੇ ਆਪ ਅਫਸਰ ਲਾ ਕੇ ਉਹਨੇ ਮਦਦ ਕੀਤੀ? ਇਸ ਕਰਕੇ ਮੈਂ ਇੰਨਾ ਹੀ ਕਹਿਣਾ ਚਾਹਣਾ, ਪਛਾਣੀਏ। ਜੇ ਗਲਤੀ ਬਾਰ-ਬਾਰ ਕਰੀ ਜਾਓਗੇ, ਨੁਕਸਾਨ ਇੰਨਾ ਹੋ ਜਾਊਗਾ ਕਿ ਖੜਾ ਹੋਣਾ ਔਖਾ ਹੋ ਜਾਣਾ ਹੈ। ਇੱਥੇ ਬਹਿ ਜਾਓ, ਕੋਈ ਗੱਲ ਨਹੀਂ, ਸਾਰੀ ਸੰਗਤ। ਇੱਕ ਮਿੰਟ, ਇੱਕ ਮਿੰਟ। ਸੋ ਮੈਂ ਜਿਹੜੀ ਬੇਨਤੀ ਕਰਨ ਵਾਸਤੇ ਆਇਆ, ਜੇ ਪੰਜਾਬ ਨੂੰ ਬਚਾਉਣਾ ਹੈ, ਖਾਲਸਾ ਜੀ, ਆਪਣੀ ਕੌਮ ਨੂੰ ਬਚਾਉਣਾ ਹੈ, ਤੁਹਾਡੇ ਕੋਲੇ ਹੁਣ ਕੋਈ ਚਾਰਾ ਨਹੀਂ ਆਪਣੀ ਪਾਰਟੀ ਤੋਂ ਬਗੈਰ। ਆਹ ਪਾਰਟੀ ਤੁਹਾਡੇ ਬਜ਼ੁਰਗਾਂ ਦੀ ਪਾਰਟੀ ਹੈ। ਤੁਹਾਡੇ ਬਜ਼ੁਰਗਾਂ ਦੇ ਬਜ਼ੁਰਗਾਂ ਨੇ ਖੂਨ ਪਸੀਨੇ ਨਾਲ ਬਣਾਈ ਪਾਰਟੀ ਹੈ। ਜਾਂ ਯਾਦ ਕਰੋ ਆਪਣੇ ਬਜ਼ੁਰਗਾਂ ਦੀ ਗੱਲਾਂ, ਉਹ ਪੰਥ ਤੋਂ ਬਗੈਰ, ਤੱਕੜੀ ਤੋਂ ਬਗੈਰ ਕਿਤੇ ਝਾਕਦੇ ਨਹੀਂ ਹੁੰਦੇ ਸੀ। ਆਪਾਂ ਦੋ ਗਨਮੈਨਾਂ ਲੈਣ ਵਾਸਤੇ ਕੌਮ ਦੇ ਪੰਥ ਦੇ ਪਿੱਠ ਪਿੱਠ ਤੇ ਛੁਰਾ ਮਾਰ ਦਿੰਦੇ ਹਾਂ। ਛੋਟੀ ਜਿਹੀ ਚੇਅਰਮੈਨੀ ਵਾਸਤੇ ਆਪਾਂ ਮਰਨ ਲੱਗੇ, ਆਪਣੇ ਬਜ਼ੁਰਗ ਨਹੀਂ ਜਾਂਦੇ ਸੀ। ਤਾਈਓ ਕਿਹਾ ਜਾਂਦਾ ਹੈ 16-16 ਸਾਲ ਬਾਪੂ ਬਾਦਲ ਨੇ ਤੇ ਤੁਹਾਡੇ ਬਜ਼ੁਰਗਾਂ ਨੇ ਉਹਨਾਂ ਨਾਲ ਕੱਟੀ ਹੈ। ਜੇ ਉਹਨਾਂ ਦੇ ਦਿਲ 'ਚ ਅੱਜ ਵਰਗੀ ਸੋਚ ਹੁੰਦੀ, ਕਿਹਨੇ ਜਾਣਾ ਸੀ ਜੇਲ੍ਹਾਂ 'ਚ?
ਵਾਪਸ ਉਹ ਸੋਚ ਲੈ ਕੇ ਆਓ ਤਾਂ ਬਚਾਂਗੇ। ਆਪਣੇ ਵਾਸਤੇ ਪੰਜਾਬ ਘਰ ਹੈ, ਇੱਥੋਂ ਕਿਤੇ ਜਾ ਨਹੀਂ ਸਕਦੇ। ਹੁਣ ਤਾਂ ਅਮਰੀਕਾ, ਕੈਨੇਡਾ, ਆਸਟ੍ਰੇਲੀਆ ਨੇ ਵੀ ਦਰਵਾਜ਼ੇ ਬੰਦ ਕਰਤੇ, ਉੱਥੇ ਵੀ ਹੁਣ ਵਾਪਸ ਹੀ ਆਉਣ ਲੱਗ ਗਏ ਲੋਕੀ। ਜੇ ਰਹਿਣਾ ਇੱਥੇ ਹੈ ਫਿਰ ਇੱਥੇ ਹੀ ਤਕੜੇ ਹੋਈਏ ਤੇ ਤਕੜਾ ਆਪਣੀ ਪਾਰਟੀ ਕਰ ਸਕਦੀ ਹੈ ਅਕਾਲੀ ਦਲ। ਜੋ ਕੁਝ ਵੀ ਬਣਿਆ ਪੰਜਾਬ 'ਚ, ਸਾਰਾ ਕੁਝ ਹੀ ਅਕਾਲੀ ਦਲ ਨੇ ਬਣਾਇਆ। ਭਾਵੇਂ ਰਣਜੀਤ ਸਾਗਰ ਡੈਮ ਹੈ, ਭਾਵੇਂ ਸੜਕਾਂ ਹੈ, ਭਾਵੇਂ ਨਹਿਰਾਂ ਹੈ, ਭਾਵੇਂ ਤੁਹਾਨੂੰ ਟਿਊਬਵੈੱਲ ਕਨੈਕਸ਼ਨ ਹੈ, ਭਾਵੇਂ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਹੈ, ਜੋ ਕੁਝ ਵੀ ਤੁਸੀਂ ਸੋਚ ਲਓ, ਸ਼ੁਰੂਆਤ ਅਕਾਲੀ ਦਲ ਦੀ ਤੇ ਤਿਨਕਾ ਤਿਨਕਾ ਇਕੱਠਾ ਕਰਕੇ ਮਿਹਨਤ ਅਕਾਲੀ ਦਲ ਦੀ ਪੰਜਾਬ ਵਾਸਤੇ। ਤੋ ਇਸ ਕਰਕੇ ਆ 10 ਸਾਲ ਗਵਾਲੇ, ਹੁਣ ਨਾ ਇਸ ਚੱਕਰਾਂ ਚ ਆਈਏ, ਹਲੇ ਆਉਣਗੇ, ਕਿਉਂਕਿ ਸੈਂਟਰ ਦੀਆਂ ਪਾਰਟੀਆਂ ਦਾ ਨਿਸ਼ਾਨਾ ਹੈ ਕਿ ਖਾਲਸਾ ਕੌਮ ਨੂੰ ਕਮਜ਼ੋਰ ਕਰਨਾ ਹੈ। ਤੁਹਾਡੇ ਸਾਹਮਣੇ ਹੈ, ਤੁਸੀਂ ਅਕਾਲੀ ਦਲ ਕਮਜ਼ੋਰ ਕਰਤਾ, ਤਖਤ ਹਜ਼ੂਰ ਸਾਹਿਬ ਤੇ ਕਬਜ਼ਾ ਕਰ ਗਏ, ਤਖਤ ਪਟਨਾ ਸਾਹਿਬ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਮੈਨੇਜਮੈਂਟ ਤੇ ਕਬਜ਼ਾ ਕਰ ਗਏ, SGPC ਤੋੜਤੀ, ਹਰਿਆਣਾ ਅਲੱਗ ਬਣਾਤਾ, ਉੱਥੇ ਕਬਜ਼ਾ ਕਰ ਗਏ, SGPC ਤੇ ਵੀ ਕਬਜ਼ਾ ਕਰਨ ਲੱਗੇ ਸੀ। ਆ ਤਾਂ ਤਕੜੇ ਹੋ ਕੇ ਆਪਾਂ ਬਾਂਹ ਫੜ ਲਈ, ਇੱਥੇ ਵੀ ਕਰ ਲੈਂਦੇ, ਫਿਰ ਤੁਹਾਡੇ ਪੱਲੇ ਕੁਝ ਨਹੀਂ ਹੋਣਾ ਸੀ। ਖਾਲਸਾ ਜੀ, ਐ ਨਾ ਦੇਖਿਆ ਕਰੋ ਕਿ ਇੱਕ ਬੰਦਾ ਜੀ ਬਸ ਗਾਤਰਾ ਪਾ ਕੇ ਆ ਗਿਆ ਜੀ, ਆਪਣਾ ਸ੍ਰੀ ਸਾਹਿਬ ਫੜ ਕੇ ਬੜਾ ਵੱਡਾ ਸਿੱਖ ਹੈ। ਪਿਛੋਕੜ ਦੇਖਿਆ ਕਰੋ, ਉਹਦਾ ਪਿਛੋਕੜ ਕੀ ਹੈ। ਬਹੁਤ ਏਜੰਸੀਆਂ ਨੇ ਏਜੰਟ ਭੇਜੇ ਹੈ, ਤੁਹਾਡੇ ਤੋਂ ਵੱਡੇ ਸਿੱਖ ਲੱਗਣਗੇ, ਪਰ ਉਹਨਾਂ ਦਾ ਕੰਮ ਕੌਮ ਨੂੰ ਮਾਰਨਾ ਹੈ। ਮੈਂ ਤਾਂ ਹੁਣ ਅੱਜ ਹੜ੍ਹਾਂ ਵਾਸਤੇ ਆਏ ਆ, ਮੈਂ ਸਮੁੱਚੀ ਲੀਡਰਸ਼ਿਪ ਨੂੰ ਕਿਹਾ ਹੋਰ ਸਾਰੇ ਕੰਮ ਛੱਡ ਦਿਓ, ਆ ਸੇਵਾ 'ਚ ਲੱਗ ਜਾਓ, ਕਿਸੇ ਚੀਜ਼ ਦੀ ਲੋੜ ਹੋਏ ਮੈਂ ਹਾਜ਼ਰ ਹਾਂ। ਅੱਜ ਤਕਰੀਬਨ ਮੈਨੂੰ ਲੱਗਦਾ 200-250 ਟਰਾਲੀ ਇੱਥੋਂ ਡੇਰਾ ਬਾਬਾ ਨਾਨਕ, ਦੀਨਾ ਨਗਰ ਤੇ ਇਹਨਾਂ ਹਲਕੇ ਜਾਰੀ ਹੈ। ਹੋਰ ਵੀ ਚਾਰਾ ਅਸੀਂ ਭੇਜ ਰਹੇ ਹਾਂ। ਕਿਸੇ ਚੀਜ਼ ਦੀ ਜਿੰਨਾ ਵੀ ਚਾਰਾ ਚਾਹੀਦਾ, ਜਿੰਨੀ ਤੂੜੀ ਚਾਹੀਦੀ ਹੈ ਦੱਸੀ ਜਾਓ, ਅਸੀਂ ਟਰਾਲੀਆਂ ਤੇ ਟਰਾਲੀਆਂ ਭੇਜੀ ਜਾਵਾਂਗੇ।
ਮੇਰੇ ਨਾਲ ਲਗਾਹ ਸਾਹਿਬ ਬੈਠੇ ਸੀ, ਮੈਂ ਬੱਬੇ ਵਾਲੀ ਸਾਹਿਬ ਨੂੰ ਵੀ ਕਿਹਾ ਤੇ ਲੋਧੀ ਨੰਗਲ ਸਾਹਿਬ, ਜਿੰਨੇ ਹਲਕਿਆਂ 'ਚ ਹੋਇਆ, ਜੇ ਟਰੈਕਟਰਾਂ ਦੀ ਲੋੜ ਹੈ, ਕਿਉਂਕਿ ਹੁਣ ਖੇਤਾਂ 'ਚ ਸ਼ਾਇਦ ਮਿੱਟੀ ਆ ਗਈ, ਰੇਤ ਆ ਗਿਆ, ਮੈਨੂੰ ਦੱਸ ਦਿਓ, 2-3 ਹਜ਼ਾਰ ਟਰੈਕਟਰ ਅਸੀਂ ਇਕੱਠੇ ਮਾਲਵੇ ਤੋਂ ਭੇਜ ਦਿੰਦੇ ਆ। ਆਪਾਂ ਤੇ ਲੱਗ ਕੇ ਕੇਰਾਂ 15-20 ਦਿਨਾਂ 'ਚ ਕਣਕਾਂ ਤੋਂ ਪਹਿਲੇ ਆਪਾਂ ਜ਼ਮੀਨਾਂ ਠੀਕ ਕਰ ਦਈਏ। ਬੀਜ ਜਿੰਨਾ ਚਾਹੀਦਾ ਹੈ ਕਣਕ ਦਾ ਬੀਜਣ ਵਾਸਤੇ, ਉਹ ਅਸੀਂ ਤੁਹਾਨੂੰ ਦੇਵਾਂਗੇ। ਇੱਕ ਜਿਹੜੇ ਬਹੁਤ ਗਰੀਬ ਹੈ, ਮਜ਼ਦੂਰੀ ਕਰਦੇ ਸੀ, ਦਿਹਾੜੀਆਂ ਕਰਦੇ ਸੀ, ਉਹ ਵਿਚਾਰੇ ਵੀ ਉਹਨਾਂ ਦਾ ਬੁਰਾ ਹਾਲ ਹੋ ਗਿਆ। ਸੋ 50,000 ਪਰਿਵਾਰਾਂ ਨੂੰ ਅਸੀਂ ਕਣਕ ਵੀ ਦੇ ਰਹੇ ਹਾਂ।